ਗਿਰੈ ਚੌਰ ਚਾਰੰ, ਭਜੇ ਏਕ ਹਾਰੰ, ਰਟੈ ਏਕ ਮਾਰੰ, ਗਿਰੇ ਸੂਰ ਸਵਾਰੰ, ਚਲੇ ਏਕ ਸਵਾਰੰ, ਪਰੇ ਏਕ ਬਾਰੰ, ਬਡੋ ਜੁਧ ਪਾਰੰ, ਨਿਕਾਰੇ ਹਥਿਆਰੰ, ਕਰੈ ਏਕ ਵਾਰੰ, ਲਸੈ ਖੱਗ ਧਾਰੰ, ਉਠੈ ਅੰਗਿਆਰੰ, ਲਖੈ ਬਿਉਮ ਚਾਰੰ, ਸੋ ਪੈ ਜੰਪ ਚਾਰੰ।
ਸੋ ਪੈਜੰ ਪਚਾਰੰ।
ਪੈਜੰ।
ਹਾਂ। ਸੋ ਪੈਜੰ ਪਚਾਰੰ, ਮੰਡੇ ਅਸਤਰ ਧਾਰੰ, ਕਰੈ ਮਾਰ ਮਾਰੰ।
ਸੋ ਪੈਜੰ ਪਚਾਰੰ, ਮੰਡੇ ਅਸਤਰ ਧਾਰੰ, ਕਰੇ ਮਾਰ ਮਾਰੰ, ਇਕੈ ਕੰਪ ਚਾਰੰ।
ਹਾਂ, ਇੱਕ ਏਕੰ।
ਇੱਕ ਏਕੰ।
ਹਾਂ।
ਪਚਾਰੰ।
ਇੱਕ ਏਕੰ ਪਚਾਰੰ, ਇੱਕ ਇੱਕ ਨੂੰ ਉਚਾਰਨਾ ਇੱਕ ਏਕੰ ਪਾਠ ਹੈ।
ਇੱਥੇ ਇੱਕ ਅੱਡ ਅੱਡ ਕੀਤਾ।
ਇੱਕ ਇੱਕ ਨੂੰ
ਇਕ ਏਕੰ ਪਚਾਰੰ, ਮਹਾਬੀਰ ਜੁਟੈ, ਸਰੰ ਸੰਜ ਫੁੱਟੈ, ਤੜੰਕਾਰ ਛੁੱਟੈ, ਝੜੰਕਾਰ ਉੱਠੈ, ਸਰੰ ਧਾਰ ਬੁੱਠੈ, ਜਗੰ ਜੁਧ ਜੁਠੈ।
ਹਾਂ, ਜੁਗੰ ਜੁਧ।
ਜੁਗੰ।
ਹਾਂ।
ਜਗੰ ਜੁਗੰ ਜੁਧ ਜੁਠੈ, ਰਣੰ ਰੋਸ ਰੁਠੈ, ਏਕੰ ਏਕ ਕੁੱਠੈ, ਢਲੀ ਢਾਲ ਉੱਠੈ, ਅਰੰ ਫੌਜ ਫੁੱਟੈ, ਕੇ ਨੇਜੇ ਪਲਟੈ, ਕੇ ਨੇਜੇ ਪਲਟੈ, ਚਮਤਕਾਰ ਉੱਠੈ, ਕਿਤੇ ਭੂਮ ਲੁੱਠੈ, ਗਿਰੇ ਏਕ ਉੱਠੈ, ਰਣੰ ਫੇਰ ਜੁਟੈ, ਬਹਿ ਤੇਗ ਤੁਟੈ, ਮਚੇ ਵੀਰ ਵੀਰੰ, ਧਰੇ ਵੀਰ ਚੀਰੰ, ਕਰੈ ਸ਼ਸਤਰ ਪਾਤੰ, ਉਠੈ ਅਸਤਰ ਘਾਤੰ, ਇਤੈ ਬਾਨ ਰਾਜੰ, ਉਤੈ ਕੁੰਭ ਕਾਜੰ, ਕਰਿਓ ਸਾਲ ਪਾਤੰ, ਗਿਰਿਓ ਵੀਰ ਭਰਾਤੰ, ਦੋ ਜੰਗ ਫੂਟੀ, ਰਤਨ ਧਾਰ ਛੂਟੀ, ਗਿਰੇ RAM ਦੇਖੇ, ਬੜੇ ਦੁਸ਼ਟ ਲੇਖੇ। ਕਰੀ ਬਾਣ ਬਰਖੰ, ਭਰਿਓ ਸੈਨ ਹਰਖੰ, ਹਣੇ ਬਾਣ ਤਾਣੰ, ਝਿਣਿਓ ਕੁੰਭ ਕਾਣੰ, ਭਏ ਦੇਵ ਹਰਖੰ, ਕਰੀ ਪੁਹਪ ਬਰਖੰ, ਸੁਣਿਓ ਲੰਕ ਨਾਥੰ, ਹਣੇ ਭੂਮ ਮਾਥੰ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕੁੰਭਕਰਨ ਬਧ ਹੈ ਧਿਆਏ ਸਮਾਪਤ ਮਸਤ। ਆਥ ਤ੍ਰਿਮੁੰਡ ਜੁਧ ਕਥਨੰ ਰਸਾਵਲ ਛੰਦ। ਪਠਿਓ ਤੀਨ ਮੁੰਡੰ, ਚਲਿਓ ਸੈਨ ਝੁੰਡੰ, ਕ੍ਰਿਤੀ ਚਿੱਤਰ ਜੋਧੀ, ਮੰਡੇ ਪਰਮ ਕ੍ਰੋਧੀ, ਬਕੈ ਮਾਰ ਮਾਰੰ, ਤਜੈ ਬਾਣ ਧਾਰੰ, ਹਨੂਮੰਤ ਕੋਪੇ, ਰਣੰ ਪਾਏ ਰੋਪੇ, ਅਸੰ ਛੀਨ ਲੀਨੋ, ਤਿਸੀ ਕੰਠ ਦੀਨੋ, ਹਨਿਓ ਖਸ਼ਟ ਨੈਣੰ, ਹਸੇ ਦੇਵ ਗੈਣੰ। ਇਤ ਸ੍ਰੀ ਬਚਿੱਤਰ ਨਾਟਕ ਰਾਮ ਅਵਤਾਰ ਤ੍ਰਿਮੁੰਡ ਬਧ ਹੈ ਧਿਆਏ ਸਮਾਪਤ ਮਸਤ। ਆਥ ਮਹੋਦਰ ਮੰਤਰੀ ਜੁਧ ਕਥਨੰ ਰਸਾਵਲ ਛੰਦ। ਸੁਣਿਓ ਲੰਕ ਨਾਥੰ, ਧੁਣੇ ਸਰਬ ਮਾਥੰ, ਕਰਿਓ ਮਦ ਪਾਣੰ, ਭਰੇ ਵੀਰ ਮਾਣੰ।